ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਜੇ ਰਾਠੌਰ ਤੇ ਇਸ ਵੇਲੇ ਅਸੀਂ ਕੁਰਾਲੀ ਦੇ ਵਿੱਚ ਮੌਜੂਦ ਹਾਂ ਤੇ ਸੰਯੁਕਤ ਕਿਸਾਨ ਮੋਰਚਾ ਜਿਨ੍ਹਾਂ ਵੱਲੋਂ ਕਾਲ ਸੀਗੀ ਅੱਜ ਸੋਲਾਂ ਤਾਰੀਖ ਨੂੰ ਭਾਰਤ ਬੰਦ ਦੀ, ਤੇ ਭਾਰਤ ਬੰਦ ਦੌਰਾਨ ਕਿਵੇਂ ਦੇ ਅੱਜ ਰੁਝਾਨ ਨੇ ਉਹ ਤਸਵੀਰਾਂ ਅਸੀਂ ਕੁਰਾਲੀ ਸ਼ਹਿਰ ਦੀਆਂ ਆਪ ਨਾਲ ਸਾਂਝੀਆਂ ਕਰ ਲੈਂਦੇ ਹਾਂ। ਭਾਵੇਂ ਸਵੇਰ ਤੋਂ ਅਸੀਂ ਦੇ- ਵੇਖਿਆ ਕਿ ਅ, ਅਗਰ ਮਾਰਕੀਟ ਦੀ ਗੱਲ ਕਰੀਏ ਕਿ ਮਾਰਕੀਟ ਵੀ ਬੰਦ ਨਜ਼ਰ ਆਈ ਸੀਗੀ ਔਰ ਉਸ ਦੇ ਨਾਲ ਨਾਲ ਪ- ਪੈਟਰੋਲ ਪੰਪ ਜ਼ਰੂਰ ਖੁੱਲੇ ਨਜ਼ਰ ਆਏ ਨੇ। ਭਾਵੇਂ ਕਿਹਾ ਗਿਆ ਸੀਗਾ ਕਿ ਪੈਟਰੋਲ ਪੰਪ ਜਿਹੜੇ ਨੇ ਉਹ ਬੰਦ ਰਹਿਣਗੇ, ਲੇਕਿਨ ਅ, ਜਿਹੜੇ ਪੈਟਰੋਲ ਪੰਪ ਸੀਗੇ ਉਹ ਖੁੱਲੇ ਸੀਗੇ। ਤੇ ਫਿਲਹਾਲ ਫਿਲਹਾਲ ਕੁਰਾਲੀ ਇਹ ਜਿਹੜਾ ਮੇਨ ਚੌਂਕ ਹੈ, ਬੱਸ ਸਟੈਂਡ ਚੌਂਕ ਵੀ ਇਹਨੂੰ ਕਿਹਾ ਜਾਂਦਾ ਹੈ, ਉਸ ਦੀਆਂ ਅਸੀਂ ਤਸਵੀਰਾਂ ਆਪ ਨਾਲ ਸਾਂਝੀਆਂ ਕਰ ਲੈਂਦੇ ਹਾਂ, ਜਿਸ ਜਿੱਥੇ ਕਿ ਇੱਥੇ ਕਿਸਾਨ ਜਿਹੜੀ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚਾ, ਉਹਨਾਂ ਵੱਲੋਂ ਇਸ ਵੇਲੇ ਅ, ਧਰਨਾ ਲਗਾਇਆ ਗਿਆ ਤੇ ਉਹ ਅ, ਸੜਕ ਦੇ ਵਿੱਚ ਵਿਚਕਾਰ ਇਸ ਟਾਈਮ ਤੇ ਬੈਠੇ ਅ, ਨਜ਼ਰ ਆ ਰਹੇ ਨੇ। ਔਰ ਅ, ਜ- ਅਗਰ ਗੱਲ ਕਰੀ ਜਾਵੇ ਕਿ ਅ, ਜਿਹੜੇ ਰਾਹਗੀਰ ਨੇ ਅ, ਜਾਂ ਜਿਹੜੀਆਂ ਗੱਡੀਆਂ ਕਾਰਾਂ ਨੇ ਉਹ ਅਗਰ ਇਧਰੋਂ ਆ ਰਹੀਆਂ ਨੇ ਤਾਂ ਉਹਨਾਂ ਨੂੰ ਸਾਡੀ ਇਹੀ ਗੁਜ਼ਾਰਿਸ਼ ਹੋਵੇਗੀ ਕਿ ਕੁਰਾਲੀ ਵਾਲੇ ਰਸਤੇ ਤੋਂ ਕੋਈ ਵੀ ਆਪਣਾ ਵਾਹਨ ਲੈ ਕੇ ਇਸ ਵੇਲੇ ਨਾ ਆਵੇ, ਕਿਉਂਕਿ ਛੇ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਅੱਜ ਅ, ਜਿਹੜੀਆਂ ਨੇ ਉਹ ਅ, ਜਿਹੜਾ ਵਾ ਪ੍ਰਦਰਸ਼ਨ ਉਹ ਜਾਰੀ ਰਹਿਣਗੇ ਸੰਯੁਕਤ ਕਿਸਾਨ ਮੋਰਚੇ ਵੱਲੋਂ। ਔਰ ਅ, ਅਗਰ ਕੋਈ ਇੱਥੋਂ ਪੀਜੀਆਈ ਦਾ ਇਹ ਰਸਤਾ ਜਿਹੜਾ ਇੱਧਰ ਜਾਂਦਾ, ਮੈਂ ਆਪਣੇ ਸਹਿਯੋਗੀ ਨੂੰ ਆਖਾਂਗਾ ਕਿ ਇੱਕ ਵਾਰ ਦਿਖਾ ਦਿੱਤਾ ਜਾਵੇ ਕਿ ਪੀਜੀਆਈ ਵਾਲਾ ਜਿਹੜਾ ਰਸਤਾ ਉਸ ਨੂੰ ਥੋੜਾ ਖੋਲ੍ਹਿਆ ਗਿਆ ਹੈ ਕਿ ਅਗਰ ਕੋਈ ਐਂਬੂਲੈਂਸ ਵਗੈਰਾ ਆਉਂਦੀ ਹੈ ਜਾਂ ਕੋਈ ਪੇਸ਼ੈਂਟ ਨੇ ਅ, ਕੋਈ ਜਾਣਾ ਤਾਂ ਉਸ ਦੇ ਲਈ ਇਹ ਰਸਤਾ ਬਿਲਕੁਲ ਖੁੱਲ੍ਹਾ ਹੈ, ਐਂਬੂਲੈਂਸ ਨੂੰ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਤੇ ਰੋਕਿਆ ਨਹੀਂ ਜਾ ਰਿਹਾ। ਤੇ ਤਸਵੀਰਾਂ ਤਸਵੀਰਾਂ ਅਸੀਂ ਆਪ ਨੂੰ ਵਿਖਾ ਦਿੰਦੇ ਹਾਂ ਔਰ ਇੱਥੇ ਜਿਹੜੇ ਆਗੂ ਸਹਿਬਾਨ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਅ, ਤੇ ਭਾਜੀ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਭਾਜੀ ਨੇ ਅ, ਇੱਥੇ ਮੌਜੂਦ ਨੇ। ਭਾਜੀ, ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਕਾਲ ਦਿੱਤੀ ਗਈ ਹੈ ਭਾਰਤ ਬੰਦ ਦੀ, ਅ, ਅ, ਕਿਉਂ ਇਸ ਤਰ੍ਹਾਂ ਦੀ ਸਥਿਤੀ ਬਣੀ ਹੈ ਕਿ ਇੱਕ ਵਾਰ ਦਿੱਲੀ ਦੇ ਵਿੱਚ ਜਦੋਂ ਪਹਿਲਾਂ ਜਦੋਂ ਅ, ਧਰਨੇ ਲੱਗੇ ਸੀਗੇ ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਦੀ ਸਥਿਤੀ ਕਿਉਂ ਬਣੀ ਹੈ ਕਿ ਐਮਐਸਪੀ ਦਾ ਜਿਹੜਾ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਬਣਿਆ ਔਰ ਸਰਕਾਰਾਂ ਕੀ ਅ, ਸੁਣਵਾਈ ਨਹੀਂ ਕਰ ਰਹੀਆਂ ਕਿਸਾਨਾਂ ਦੀਆਂ?
ਦੇਖੋ, ਸਭ ਤੋਂ ਪਹਿਲਾਂ ਤੁਹਾਡਾ ਧੰਨ- ਧੰਨਵਾਦ ਮੀਡੀਆ ਕਰਮੀ ਵੀਰਾਂ ਦਾ। ਜਦੋਂ ਅਸੀਂ ਵੀਹ ਵੀਹ ਦੋ ਜਿਹੜੀਆਂ ਕਾਲੇ ਕਾਨੂੰਨ ਦੀ ਲੜਾਈ ਜਿੱਤੀ ਸੀ ਨਾ ਦਿੱਲੀ ਦੇ ਵਿੱਚ, ਉਸ ਤੋਂ ਬਾਅਦ ਸਾਡੀ ਕੁਝ ਕਮਿਟਮੈਂਟ ਹੋਈਆਂ ਸੀਗੀਆਂ ਸਰਕਾਰ ਦੇ ਨਾਲ ਵੀ ਸਟੇਟ ਲੈਵਲ ਤੇ ਮੈਂ ਐਮਐਸਪੀ ਦਾ ਮੁੱਦਾ ਹੱਲ ਕੀਤਾ ਜਾਵੇ। ਉਹਨਾਂ ਨੇ ਕਿਹਾ ਸੀ ਅਸੀਂ ਤੁਹਾਡੇ ਵੀ ਦੋ ਤਿੰਨ ਨੁਮਾਇੰਦੇ ਵਿੱਚ ਲਵਾਂਗੇ, ਲੇਕਿਨ ਅਜੇ ਤੱਕ ਕਿੰਨਾ ਸਮਾਂ ਬੀਤ ਗਿਆ, ਕੋਈ ਕਮੇਟੀ ਨਹੀਂ ਬਣਾਈ ਗਈ। ਸਾਡੇ ਕੇਸ ਸਨ ਕੁਝ, ਉਹ ਵੀ ਉਹਨਾਂ ਤੇ ਵੀ ਖਿਆਲ ਨਹੀਂ ਕੀਤਾ ਗਿਆ, ਕਿਉਂਕਿ ਦੇਖੋ ਅਸੀਂ ਤਾਂ ਭਰੋਸਾ ਹੀ ਕਰ ਸਕਦੇ। ਉਦੋਂ ਅਸੀਂ ਸਰਕਾਰ ਤੇ ਭਰੋਸਾ ਕੀਤਾ, ਉਹਨਾਂ ਨੇ ਕਿਹਾ ਸੀ ਦੇਖੋ ਤੁਸੀਂ ਅੱਜ ਅਸੀਂ ਤੁਹਾਨੂੰ ਸਾਰੇ ਕਾਨੂੰਨ ਵਾਪਸ ਲੈਂਦੇ, ਰਹਿੰਦੀਆਂ ਮੰਗਾਂ ਨੂੰ ਅਸੀਂ ਜ਼ਰੂਰ ਤੁਹਾਡੀਆਂ ਨੂੰ ਪ੍ਰੋ- ਇਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਲੇਕਿਨ ਸਰਕਾਰ, ਅਸੀਂ ਭਰੋਸਾ ਕੀਤਾ ਸਰਕਾਰ ਨੇ, ਲੇਕਿਨ ਕਿਤੇ ਨਾ ਕਿਤੇ ਆਪਦੀ ਕਮਿਟਮੈਂਟ ਤੋਂ ਪਾਸਾ ਵੱਟਿਆ। ਸੋ ਉਸ ਦੇ ਵਿੱਚੋਂ ਹੀ ਦੁਬਾਰੇ ਸੰਘਰਸ਼ ਸ਼ੁਰੂ ਹੋ ਚੁੱਕਿਆ ਹੈ ਤੇ ਅੱਜ ਜੇ ਅਸੀਂ ਕੋਈ ਗੱਲ ਕਰ ਰਹੇ ਹਾਂ ਤਾਂ ਅਨੇਕਾਂ ਤਰ੍ਹਾਂ ਦਾ ਤੁਹਾਨੂੰ ਪਤਾ ਹੀ ਹੈ ਤਸ਼ੱਦਦ ਕਰ ਰਹੇ ਹਾਂ, ਉੱਥੇ ਲੰਘਣ ਨਹੀਂ ਦੇ ਰਹੇ। ਸੇ ਉਹਦੇ ਵਿੱਚੋਂ ਹੀ ਦੇਖੋ ਇਹ ਸਰਕਾਰ ਦੀ ਮੇਰੇ ਕੋਲ ਬੇਹੂਦਾ ਹਰਕਤਾਂ ਹੈ, ਇਹ ਨੀਤੀ ਆਮ ਲੋਕਾਂ ਦੇ ਖਿਲਾਫ ਹੈ।
ਭਾਰਤ ਬੰਦ ਦਾ ਕਿੰਨਾ ਕੁ ਆਪ ਨੂੰ ਲੱਗ ਰਿਹਾ ਕਿ ਅਸਰ ਵੇਖਣ ਨੂੰ ਮਿਲ ਰਿਹਾ ਕਿ ਪੰਜਾਬ ਤੋਂ ਇਲਾਵਾ, ਪੰਜਾਬ ਦੇ ਵਿੱਚ ਤਾਂ ਕਾਫੀ ਵੱਡਾ ਇਸ ਵੇਲੇ ਅਸਰ ਵੇਖਣ ਨੂੰ ਮਿਲਦਾ, ਤੇ ਉਸ ਤੋਂ ਇਲਾਵਾ ਹੋਰ ਸਟੇਟਸ ਨੂੰ ਆਪ ਉੱਥੇ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਕੀ ਇਸ ਵੇਲੇ ਆਖਣਾ ਚਾਹੋਗੇ?
ਦੇਖੋ, ਭਾ ਇਹ ਛੱਡ ਕੇ ਨਾ ਪੂਰੇ ਭਾਰਤ ਦੇ ਵਿੱਚ ਭਾਰਤ ਦੀਆਂ ਪੰਜ ਸੌ ਜਥੇਬੰਦੀਆਂ, ਟ੍ਰੇਡ ਜਥੇਬੰਦੀਆਂ ਵੱਲੋਂ ਇਹ ਵੱਧ ਚੜ੍ਹ ਕੇ ਹੁੰਗਾਰਾ ਭਰਿਆ ਗਿਆ। ਇਸ ਦੇ ਵਿੱਚ ਸ਼ਾਮ ਤੱਕ ਤੁਹਾਨੂੰ ਰਿਪੋਰਟ ਮਿਲ ਜਾਣੀ, ਇਹ ਇੱਕ ਸੌ ਇੱਕ ਪਰਸੈਂਟ ਸਮਰਥਨ ਮਿਲੂਗਾ ਪੂਰੇ ਭਾਰਤ ਦੇ ਵਿੱਚੋਂ।
ਸੋ ਅਸੀਂ ਗੱਲਬਾਤ ਕਰ ਰਹੇ ਹਾਂ ਤੇ ਸਾਡੇ ਨਾਲ ਮੌਜੂਦ ਨੇ ਸਾਬਕਾ ਐਮ ਸੀ ਵੀ ਨੇ, ਅਕਾਲੀ ਦਲ ਦੇ ਨੁਮਾਇੰਦੇ ਵੀ ਨੇ। ਇਸ ਵੇਲੇ ਜਿਹੜੀ ਹੈ ਕਿ ਜਿਹੜੀ ਕਿ ਭਾਰਤ ਪੰਜਾਬ ਬਚਾਓ ਯਾਤਰਾ ਸੀਗੀ ਉਹਨੂੰ ਵੀ ਇਸ ਵੇਲੇ ਰੋਕਿਆ ਗਿਆ। ਆਪ ਦੇ ਜਿਹੜੇ ਲੀਡਰ ਨੇ ਉਹਨਾਂ ਨੇ ਕਿਹਾ ਕਿ ਹਲੇ ਅਸੀਂ ਕਿਸਾਨਾਂ ਦਾ ਸਮਰਥਨ ਕਰਦੇ ਨੇ। ਅੱਜ ਭਾਰਤ ਬੰਦ ਦੌਰਾਨ ਆਪ ਵੀ ਇਸ ਇੱਥੇ ਕਿਸਾਨਾਂ ਦੇ ਸਹਿਯੋਗ ਦੇ ਲਈ ਪਹੁੰਚੇ ਹੋ, ਕਿਵੇਂ ਵੇਖਦੇ ਹੋ ਇਸ ਇਹਨਾਂ ਜਿਹੜੀ ਕਿਸਾਨਾਂ ਦੀਆਂ ਮੰਗਾਂ ਨੇ?
ਕਿਸਾਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ। ਪਹਿਲਾਂ ਵੀ ਭਾਰਤ ਸਰਕਾਰ ਨੇ ਇਹ ਮੰਗਾਂ ਮੰਨੀਆਂ ਤੀਆਂ ਜੀ, ਫਿਰ ਇਹ ਮੁੱਕਰ ਗਈ ਸਰਕਾਰ, ਕਿਉਂਕਿ ਕਿਸਾਨਾਂ ਦੇ ਉੱਪਰ ਸਾਰੀਆਂ ਦੁਕਾਨਦਾਰਾਂ ਦਾ ਕੰਮ ਡਿਪੈਂਡ ਆ। ਸਾਰੀ ਤਕਰੀਬਨ ਜਿੰਨੀਆਂ ਵੀ ਮਾਰਕੀਟਾਂ ਕਿਸਾਨਾਂ ਦੇ ਉੱਪਰ ਹੀ ਡਿਪੈਂਡ ਆ ਜੀ, ਪੰਜਾਬ ਦੇ ਵਿੱਚ ਖਾਸ ਕਰਕੇ ਜੀ। ਇਹ ਅੰਨਦਾਤੇ ਦੇ ਵਜੋਂ ਜਾਣੇ ਜਾਂਦੇ ਨੇ, ਇਹਨਾਂ ਦੀਆਂ ਮੰਗਾਂ ਜ਼ਰੂਰ ਮੰਨਣੀਆਂ ਚਾਹੀਦੀਆਂ। ਅਤੇ ਸਾਡੀ ਪਾਰਟੀ ਨੇ ਜੋ ਯਾਤਰਾ ਕੱਢੀ ਸੀ ਵੀ ਉਹ ਵੀ ਕਿਸਾਨਾਂ ਦੇ ਸਮਰਥਨ ਦੇ ਵਿੱਚ ਆ ਕੇ ਯਾਤਰਾ ਬੰਦ ਕਰ ਦਿੱਤੀ ਹੈ। ਅਸੀਂ ਪੂਰਾ ਕਿਸਾਨਾਂ ਦਾ ਸਮਰਥਨ ਕਰਦੇ ਹਾਂ ਅਤੇ ਇਹਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ ਸਰਕਾਰ ਨੂੰ।
ਸੋ ਜਿੱਥੇ ਅਸੀਂ ਆਪ ਨਾਲ ਕੁਰਾਲੀ ਮੇਨ ਚੌਂਕ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਸੀਗੀਆਂ ਅਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਬੜੌਦੀ ਟੋਲ ਪਲਾਜ਼ਾ ਤੇ, ਜਿੱਥੇ ਅੱਜ ਇਸ ਵੇਲੇ ਧਰਨਾ ਚੱਲ ਰਿਹਾ ਸੰਯੁਕਤ ਕਿਸਾਨ ਮੋਰਚੇ ਵੱਲੋਂ। ਪਹਿਲਾਂ ਵੀ ਵੇਖਿਆ ਗਿਆ ਕਿ ਜਦੋਂ ਵੀ ਕਿਸਾਨ ਜਥੇਬੰਦੀਆਂ ਦੀ ਕਾਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਧਰਨਾ, ਅਗਰ ਇਸ ਇਲਾਕੇ ਦੀ ਅਸੀਂ ਗੱਲ ਕਰੀਏ ਤਾਂ ਬੜੌਦੀ ਟੋਲ ਪਲਾਜ਼ਾ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਗਾਇਆ ਜਾਂਦਾ। ਤੇ ਇਸ ਵੇਲੇ ਦੀਆਂ ਵੀ ਅਸੀਂ ਤਸਵੀਰਾਂ ਆਪ ਨਾਲ ਸਾਂਝੀਆਂ ਇਸ ਵੇਲੇ ਕਰ ਲੈਂਦੇ ਹਾਂ ਆਪ ਨਾਲ ਕਿ ਕਿੰਨੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਇਸ ਵੇਲੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਔਰ ਨੌਜਵਾਨ ਸਾਥੀ ਔਰ ਕਿਸਾਨ ਜਿਹੜੇ ਨੇ ਇਸ ਵੇਲੇ ਡਟੇ ਹੋਏ ਨੇ ਆਪਣੀ ਡਿਊਟੀਆਂ ਦੇ ਉੱਤੇ, ਆਪਣੀਆਂ ਮੰਗਾਂ ਮਨਵਾਉਣ ਦੇ ਲਈ। ਸੰਯੁਕਤ ਕਿਸਾਨ ਮੋਰਚੇ ਵੱਲੋਂ ਇਸ ਵੇਲੇ ਜਿਹੜਾ ਮੋਰਚਾ ਜਿਹੜਾ ਲਗਾਇਆ ਗਿਆ ਹੈ ਔਰ ਤਸਵੀਰਾਂ ਤਸਵੀਰਾਂ ਵੱਖ-ਵੱਖ।
ਪ੍ਰੈਸ਼ਰ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਐਮਐਸਪੀ ਨੂੰ ਲੈ ਕੇ ਤੇ ਕਿਸਾਨਾਂ ਦਾ ਇਸ ਕਿਸਾਨਾਂ ਦੇ ਵਿੱਚ ਇਸ ਵੇਲੇ ਰੋਸ ਨਜ਼ਰ ਆ ਰਿਹਾ।
ਦੇਖੋ ਜੀ, ਰੋਸ ਇਹ ਆ, ਆਪਣੇ ਹੀ ਨਾਗਰਿਕ ਆਪਣੇ ਦੇਸ਼ ਦੇ ਆਪਣੇ ਹੱਕ ਮੰਗ ਰਹੇ ਨੇ। ਅੰਨਦਾਤਾ ਨੂੰ ਅੱਜ ਦਬਾਉਣ ਦੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਉਹਨਾਂ ਦੀ ਮੰਗ ਨਹੀਂ ਸੁਣੀ ਜਾਂਦੀ, ਸ਼ਾਂਤਮਈ ਜਾ ਕੇ ਉਹ ਸਰਕਾਰ ਨੂੰ ਦੱਸਣ ਜਾ ਰਹੇ ਨੇ। ਆਪਣੇ ਦੇਸ਼ ਦੇ ਨਾਗਰਿਕਾਂ ਤੇ ਗੋਲੇ ਵਰਾਏ ਜਾ ਰਹੇ ਨੇ, ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਜਿਵੇਂ ਕੋਈ ਉਹ ਦੁਸ਼ਮਣ ਦੇਸ਼ ਤੋਂ ਆਏ ਹੋਣ। ਇੱਕ ਸਰਕਾਰ ਜਿਹੜਾ ਅੰਨਦਾਤਾ ਪੂਰੇ ਸੰਸਾਰ ਦਾ ਢਿੱਡ ਭਰਦਾ, ਉਹ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਆਪਣੀ ਵਿਰਾਸਤ ਨੂੰ ਬਚਾਉਣ ਦੇ ਲਈ ਕਿ ਉਹਨਾਂ ਦੀ ਪੀੜ੍ਹੀ ਖੇਤੀ ਨਾਲ ਜੁੜੀ ਰਹੇ, ਘੱਟੋ ਘੱਟ ਉਹ ਆਪਣਾ ਗੁਜ਼ਾਰਾ ਕਰ ਸਕਣ ਤੇ ਸਮਾਜ ਦੇ ਵਿੱਚ ਅਨਾਜ ਪਹੁੰਚਦਾ ਰਹੇ। ਪਰ ਅਡਾਨੀਆਂ ਅੰਬਾਨੀਆਂ ਘਰਾਣਿਆਂ ਨੂੰ ਖੁਸ਼ ਕਰਨ ਦੇ ਲਈ, ਜ਼ਮੀਨਾਂ ਹਥਿਆਉਣ ਦੇ ਲਈ ਇਹ ਮੋਦੀ ਸਰਕਾਰ ਕਿਸਾਨਾਂ ਨਾਲ ਧੱਕੇ ਕਰ ਰਹੀ ਹੈ। ਪਿਛਲੇ ਦਿੱਲੀ ਸੰਘਰਸ਼ ਦੇ ਵਿੱਚ ਆਪ ਦਾਅਵੇ ਵਾਅਦੇ ਕੀਤੇ ਕਿ ਤੁਹਾਨੂੰ ਐਮਐਸਪੀ ਦਿੱਤੀ ਜਾਊਗੀ, ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ, ਪਰ ਦਾਅਵਿਆਂ ਤੋਂ ਮੁੱਕਰ ਗਿਆ ਪ੍ਰਧਾਨ ਮੰਤਰੀ। ਕਿਸਾਨ ਬਾਰ-ਬਾਰ ਅਪੀਲਾਂ ਕਰਕੇ ਦੁਬਾਰੇ ਸ਼ਾਂਤਮਈ ਦਿੱਲੀ ਨੂੰ ਤੁਰੇ ਤਾਂ ਉਹਨੂੰ ਹਰਿਆਣੇ ਦੇ ਬਾਰਡਰ ਤੇ ਰੋਕ ਕੇ ਅਜੇ ਦਿੱਲੀ ਜਾਣਾ ਸੀ, ਪਰ ਉਹਦੀ ਕਠਪੁਤਲੀ ਬਣ ਕੇ ਖੱਟਰ ਸਰਕਾਰ ਉਹਨਾਂ ਤੇ ਜ਼ੁਲਮ ਕਰ ਰਹੀ ਹੈ। ਅੱਜ ਕਿਸਾਨਾਂ ਨੇ, ਮਜ਼ਦੂਰਾਂ ਨੇ, ਮੁਲਾਜ਼ਮਾਂ ਨੇ, ਦੁਕਾਨਦਾਰਾਂ ਨੇ, ਟਰਾਂਸਪੋਰਟਰਾਂ ਨੇ, ਸਮੂਹ ਵਰਗਾਂ ਨੇ ਅੱਜ ਰੋਸ ਆਪਣਾ ਪ੍ਰਗਟਾ ਕੇ ਮੋਦੀ ਸਰਕਾਰ ਨੂੰ ਇਹ ਦੱਸ ਦਿੱਤਾ ਹੈ ਕਿ ਅਗਰ ਤੂੰ ਸਾਡੇ ਨਾਲ ਧੱਕਾ ਕਰਦਾ ਹੈ ਤਾਂ ਅਸੀਂ ਵੀ ਤੇਰੇ ਮੁਖਾਲਫਤ ਕਰਦੇ ਹਾਂ, ਰੋਸ ਪ੍ਰਗਟਾਉਂਦੇ ਹਾਂ। ਅਸੀਂ ਸਾਰੇ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਖੜੇ ਹਾਂ। ਪੂਰਾ ਅੱਜ ਭਾਰਤ ਦੇ ਵਿੱਚ ਕਾਰੋਬਾਰ ਵੀ ਬੰਦ ਨੇ, ਚੱਕਾ ਵੀ ਜਾਮ ਹੈ, ਲੋਕ ਸੜਕਾਂ ਤੇ ਬੈਠੇ ਨੇ। ਇਹ ਮੋਦੀ ਸਰਕਾਰ ਦੇ ਲਈ ਉਹਦੀ ਅਰਥੀ ਵਿੱਚ ਇੱਕ ਕਿੱਲ ਸਾਬਤ ਹੋਵੇਗਾ। ਅੱਜ ਸਰਕਾਰ ਨੂੰ ਆਪ ਸਮਝਣਾ ਪਵੇਗਾ ਕਿ ਮੇਰੇ ਜਿਹੜੇ ਭਾਰਤ ਦੇ ਲੋਕ ਨੇ, ਪੰਜਾਬ ਦੇ ਵਿੱਚ ਅੰਨਦਾਤਾ ਨੂੰ ਦਬਾਉਣ ਦੀ ਉਹ ਕੋਸ਼ਿਸ਼ ਕਰ ਕੀਤੀ ਜਾ ਰਹੀ ਹੈ, ਉਹ ਬਿਲਕੁਲ ਵੀ ਨੀਤੀਆਂ ਤੋਂ ਖੁਸ਼ ਨਹੀਂ। ਅੱਗੇ ਚੋਣਾਂ ਆਉਣ ਵਾਲੀਆਂ ਨੇ, ਸੋ ਮੋਦੀ ਨੂੰ ਹੁਣ ਸੋਚਣਾ ਪਵੇਗਾ ਕਿ ਉਸਨੇ ਆਪਣੇ ਦੇਸ਼ ਦੇ ਕਿਰਤੀਆਂ ਦੀ ਸੁਣਨੀ ਹੈ ਜਾਂ ਫਿਰ ਉਹ ਤਖਤਾ ਪਲਟਾਉਣ ਦੇ ਲਈ ਮਜਬੂਰ ਹੋਣਗੇ।
ਸੋ ਬਹੁਤ ਵੱਡੀ ਗੱਲ ਕੀਤੀ ਗਈ ਕਿ ਅੰਨਦਾਤਾ ਜਿਹੜਾ ਪੰਜਾਬ ਦਾ ਉਹ ਸੜਕਾਂ ਤੇ ਮਜਬੂਰ ਹੈ ਇਸ ਵੇਲੇ, ਜਿੱਥੇ ਕਿ ਅੰਨਦਾਤਾ ਤੇ ਉਸ ਦੇ ਨਾਲ ਨਾਲ ਵਿਰਾਸਤ ਦੀ ਅਸੀਂ ਗੱਲ ਕਰੀਏ, ਦੇਖੋ ਕਿ ਬਜ਼ੁਰਗ ਜਿਹੜੇ ਨੇ ਉਹ ਵੀ ਇਸ ਵੇਲੇ ਇੱਥੇ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ, ਰੋਸ ਪ੍ਰਗਟ ਕੀਤਾ ਜਾ ਰਿਹਾ, ਜਿੱਥੇ ਕਿ ਸੰਯੁਕਤ ਕਿਸਾਨ ਮੋਰਚਾ ਔਰ ਉਸ ਦੇ ਨਾਲ ਨਾਲ ਅਗਰ ਗੱਲ ਕਰੀਏ ਟ੍ਰੇਡ ਟ੍ਰੇਡ ਯੂਨੀਅਨਸ, ਦੁਕਾਨਦਾਰ, ਅਗਰ ਦੇਖਿਆ ਦੇਖਿਆ ਜਾਵੇ ਤਾਂ ਹਰ ਇੱਕ ਬੰਦਾ ਜਿਹੜਾ ਇਸ ਅੱਜ ਦਾ ਜਿਹੜਾ ਕਿ ਭਾਰਤ ਬੰਦ ਦਾ ਜਿਹੜਾ ਸੱਦਾ ਉਸ ਦੇ ਵਿੱਚ ਆਪਣਾ ਸ਼ਾਮਲ ਹੋ ਰਿਹਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਤੇ ਲੰਗਰ ਵਰਤਾਉਣ ਦੀਆਂ ਜਿਹੜੀਆਂ ਤਸਵੀਰਾਂ ਨੇ, ਇਹ ਵੀ ਤੁਹਾਡੇ ਸਾਹਮਣੇ ਇਸ ਵੇਲੇ ਦਿਖਾਈ ਦੇ ਰਹੀਆਂ ਨੇ ਕਿ ਜੋ ਸਾਡੇ ਕਿਸਾਨ ਭਰਾ ਇੱਥੇ ਮੌਜੂਦ ਨੇ, ਉਹਨਾਂ ਦੇ ਲਈ, ਭਰਾਵਾਂ ਲਈ ਲੰਗਰ ਵਰਤਾਇਆ ਜਾ ਰਿਹਾ ਹੈ। ਬਜ਼ੁਰਗ ਨੇ, ਬਜ਼ੁਰਗਾਂ ਨਾਲ ਵੀ ਗੱਲ ਕਰਦੇ ਹੋ। ਬਜ਼ੁਰਗੋ, ਕਿਵੇਂ ਵੇਖਦੇ ਹੋ
ਹਾਂਜੀ
ਇਸ ਵੇਲੇ ਜਿਹੜਾ ਕਿ ਧਰਨਾ ਚੱਲ ਰਿਹਾ?
ਹਾਂਜੀ ਠੀਕ ਹੈ ਜੀ, ਠੀਕ ਚੱਲਦਾ ਪਿਆ।
ਹੂੰ ਹਾਂ, ਸੋ ਬਜ਼ੁਰਗ ਬਹੁਤੀ ਗੱਲ ਤਾਂ ਨਹੀਂ ਕਰ ਪਾ ਰਹੇ, ਲੇਕਿਨ ਕਿਤੇ ਨਾ ਕਿਤੇ ਇੱਕ ਜਿਹੜਾ ਰੋਸ ਐਮਐਸਪੀ ਨੂੰ ਲੈ ਕੇ ਉਹ ਵੇਖਣ ਨੂੰ ਮਿਲ ਰਿਹਾ। ਤੇ ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਨੇ, ਮਨਦੀਪ ਜੀ ਵੀ ਇੱਥੇ ਮੌਜੂਦ ਨੇ, ਹੋਰ ਕਈ ਆਗੂ ਇੱਥੇ ਮੌਜੂਦ ਨੇ, ਉਹ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਅਲੱਗ-ਅਲੱਗ ਇੱਥੇ ਦੀਆਂ। ਇਹ ਦੇਖੋ ਕਿ ਸਾਡੇ ਕਿਸਾਨ ਭਰਾ ਜਿਹੜੇ ਨੇ ਖੇਤਾਂ ਦੀਆਂ ਡੋਲਾਂ ਤੇ ਬੈਠ ਕੇ ਪ੍ਰਸਾਦੇ ਛਕਦੇ ਨੇ ਤੇ ਅੱਜ ਮਜਬੂਰੀ ਬਸ ਮਜਬੂਰੀ ਬਸ ਇੱਥੇ ਸੜਕਾਂ ਤੇ ਬੈਠ ਕੇ ਧਰਨੇ ਦੇ ਵਿੱਚ ਉਹਨਾਂ ਨੂੰ ਪ੍ਰਸਾਦੇ ਜਿਹੜੇ ਆ ਉਹ ਛਕਣੇ ਪੈ ਰਹੇ ਨੇ। ਇਹ ਸਾਡਾ ਕਿਸਾਨ ਇਸ ਵੇਲੇ ਤੁਹਾਨੂੰ ਦਿਖਾਈ ਦੇ ਰਿਹਾ ਕਿ ਉਹ ਮਜਬੂਰੀ ਬਸ ਇਸ ਵੇਲੇ ਸੜਕਾਂ ਤੇ ਬੈਠਣ ਲਈ ਮਜਬੂਰ ਹੈ, ਮਜਬੂਰੀ ਬਸ ਬੈਠਾ ਹੈ ਤੇ ਆਪਣੀ ਮੰਗਾਂ ਨੂੰ ਲੈ ਕੇ। ਔਰ ਸੰਯੁਕਤ ਕਿਸਾਨ ਮੋਰਚਾ, ਉਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਅੱਜ ਵੱਖ-ਵੱਖ ਜਿਹੜੀ ਟ੍ਰੇਡ ਯੂਨੀਅਨ ਹੈ ਉਹਨਾਂ ਨੇ ਵੀ ਸਮਰਥਨ ਕੀਤਾ ਸੀਗਾ ਤੇ ਉਸ ਸਮਰਥਨ ਦੀ ਵਜ੍ਹਾ ਦੇ ਨਾਲ ਅੱਜ ਇਸ ਦਾ ਅਸਰ ਵੀ ਵੇਖਣ ਨੂੰ ਮਿਲ ਰਿਹਾ। ਤੇ ਖਾਸ ਕਰ ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਕਾਫੀ ਵੱਡਾ ਅਸਰ ਵੇਖਣ ਨੂੰ ਮਿਲਿਆ। ਦੁਕਾਨਾਂ ਜਿਹੜੀਆਂ ਨੇ ਸਵੇਰ ਤੋਂ ਹੀ ਬੰਦ ਨਜ਼ਰ ਆਈਆਂ ਨੇ, ਹੋਰ ਕਾਰੋਬਾਰ ਬੰਦ ਨਜ਼ਰ ਆਏ ਨੇ ਔਰ ਕਿਸਾਨ ਕਿਸਾਨ ਇਸ ਵੇਲੇ ਸੜਕਾਂ ਤੇ ਬੈਠਣ ਲਈ ਮਜਬੂਰ ਹੈ ਆਪਣੀ ਵਿਰਾਸਤ ਨੂੰ ਲੈ ਕੇ, ਆਪਣੀ ਮੰਗਾਂ ਨੂੰ ਲੈ ਕੇ ਕਿ ਇੱਕ ਵਿਰਾਸਤ ਵੀ ਹੈ, ਉਸ ਵਿਰਾਸਤ ਨੂੰ ਬਚਾਉਣ ਦੇ ਲਈ ਉਹ ਗੱਲ ਕਰਦੇ ਨੇ। ਰਵਿੰਦਰ ਜੀ ਨੇ ਕਿਹਾ ਕਿ ਅਸੀਂ ਸਾਡੀ ਜਿੱਥੇ ਕਿ ਸਾਡੇ ਲਈ ਇਹ ਇੱਕ ਕਿੱਤਾ ਹੈ ਤੇ ਉਸੇ ਨਾਲ ਨਾਲ ਇਹ ਵਿਰਾਸਤ ਵੀ ਹੈ ਤੇ ਇਹ ਵਿਰਾਸਤ ਨੂੰ ਬਚਾਉਣ ਦੀ ਲੜਾਈ ਹੈ। ਸੋ ਇਹ ਜੀ ਕਾਦੀ ਮਾਜਰਾ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕਾਦੀ ਮਾਜਰਾ ਸਾਹਿਬ, ਅਗਰ ਦੇਖਿਆ ਜਾਵੇ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਵੱਲੋਂ ਵੀ ਭਰਪੂਰ ਸਮਰਥਨ ਇਸ ਵੇਲੇ ਕਿਸਾਨ ਜਥੇਬੰਦੀਆਂ ਦਾ ਕੀਤਾ ਜਾ ਰਿਹਾ।
ਦੇਖੋ, ਸ਼੍ਰੋਮਣੀ ਅਕਾਲੀ ਦਲ ਸਭ ਤੋਂ ਪਹਿਲਾਂ ਕਿਸਾਨਾਂ ਦੀ ਪਾਰਟੀ ਆ। ਪਰ ਪੂਰਨ ਸਾਡੀ ਹਾਈ ਕਮਾਂਡ ਵੱਲੋਂ ਕਿਸਾਨ ਜੋ ਐਜੀਟੇਸ਼ਨ ਚੱਲ ਰਿਹਾ, ਉਹਨੂੰ ਪੂਰਨ ਸਹਿਯੋਗ ਦਿੱਤਾ ਜਾ ਰਿਹਾ। ਅੱਜ ਹਰੇਕ ਜਗ੍ਹਾ ਜਿੱਥੇ ਵੀ ਟੋਲ ਪਲਾਜ਼ੇ ਹੈ ਅਤੇ ਜਿੱਥੇ ਵੀ ਅੱਜ ਸੰਘਰਸ਼ ਹੋ ਰਿਹਾ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੱਧ ਤੋਂ ਵੱਧ ਕਿਸਾਨਾਂ ਦੀ ਹਮਾਇਤ ਦੇ ਵਿੱਚ ਪਹੁੰਚੇ ਹੋਏ।
ਭਾਜੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਅਗਰ ਦੇਖਿਆ ਜਾਵੇ ਕਿ ਜਿੱਥੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਜਾਂ ਇੰਡੀਆ ਦੀ ਗੱਲ ਕਰਦੇ ਹਾਂ ਕਿਸਾਨ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਜਿੱਥੇ ਸੰਯੁਕਤ ਕਿਸਾਨ ਮੋਰਚਾ ਇਸ ਵੇਲੇ ਪੂਰਾ ਡਟਿਆ ਹੋਇਆ, ਪਹਿਲਾਂ ਵੀ ਮੰਗਾਂ ਮਨਵਾਈਆਂ ਗਈਆਂ ਨੇ ਜਿਹੜੀਆਂ ਕਿ ਜਾਇਜ਼ ਮੰਗਾਂ ਕਿਸਾਨਾਂ ਦੀਆਂ ਨੇ, ਤੇ ਆਲ ਵਰਲਡ ਅਸੀਂ ਉਸ ਵਰਲਡ ਲੈਵਲ ਤੇ ਇਸ ਸੰਯੁਕਤ ਕਿਸਾਨ ਮੋਰਚੇ ਨੂੰ ਕਿਵੇਂ ਵੇਖਦੇ ਨੇ?
ਦੇਖੋ, ਇਹ ਲੜਾਈ ਵੀਰ ਜੀ ਨਸਲਾਂ ਤੇ ਫਸਲਾਂ ਦੀ ਹੈ। ਇਕੱਲੀ ਇਹ ਨਹੀਂ ਵੀ ਐਮ ਐਸ ਪੀ ਜਾਂ ਇਹ ਇਹ ਸਾਰੇ ਜਿਹੜੇ ਖੇਤੀ ਕਾਨੂੰਨ ਹੈ, ਪਿਛਲੇ ਜਿਹੜੇ ਦੋ ਹਜ਼ਾਰ ਵੀਹ ਦੇ ਵਿੱਚ ਮੋਦੀ ਸਰਕਾਰ ਲੈ ਕੇ ਆਈ ਸੀ, ਉਹ ਕਰੋਨਾ ਕਾਲ 'ਚ ਇਹਨਾਂ ਨੇ ਇਹਨਾਂ 'ਤੇ ਵਰਲਡ ਟਰੇਡ ਆਰਗੇਨਾਈਜੇਸ਼ਨ ਤੇ ਨਿਊ ਵਰਲਡ ਆਰਡਰ ਦਾ ਜਿਹੜਾ ਬਹੁਤ ਜ਼ਿਆਦਾ ਪ੍ਰੈਸ਼ਰ ਹੈ। ਇਹ ਸਾਰਾ ਚੀਜ਼ ਸੈਂਟਰਲਾਈਜ਼ ਕਰਕੇ ਖੇਤੀ ਹੈ ਜਿਹੜੀ, ਖੇਤੀ ਨੂੰ ਵੀ ਇਹਨਾਂ ਨੇ ਸਟੇਟ ਸਬਜੈਕਟ ਤੋਂ ਸੈਂਟਰ ਸਬਜੈਕਟ ਬਣਾਤਾ। ਕਾਰਨ ਇਹੀ ਹੈ ਵੀ ਇਹ ਜਿਹੜਾ ਖੇਤੀ ਕਿਸਾਨਾਂ ਕੋਲੋਂ ਖੋਹ ਕੇ ਕਿਸਾਨਾਂ ਨੂੰ ਸਿਰਫ ਇਹ ਲੇਬਰ ਬਣਾ ਕੇ ਰੱਖਣਾ ਚਾਹੁੰਦੇ, ਜਿਵੇਂ ਕਿ ਹੋਰ ਮੁਲਕਾਂ 'ਚ ਹੈ। ਅਤੇ ਪਲੱਸ ਤੁਸੀਂ ਬਿਹਾਰ ਦੀ ਉਦਾਹਰਨ ਹੈ, ਬਿਹਾਰ ਵੀ ਸਭ ਤੋਂ ਜ਼ਿਆਦਾ ਲੇਬਰ ਬਣਾਤੀ। ਕਾਰਨ ਉੱਥੋਂ ਮੰਡੀਆਂ ਖਤਮ ਕਰਤੀਆਂ, ਕਿਸਾਨਾਂ ਤੋਂ ਖੋਹ ਕੇ ਜਿਹੜੀ ਜ਼ਮੀਨ ਹੈ ਉਹ ਕਾਰਪੋਰੇਟ ਘਰਾਣਿਆਂ ਨੂੰ ਦੇਣੀ ਚਾਹੁੰਦੇ। ਇਹ ਮਨੋਪਲੀ ਹੋਰ ਚੀਜ਼ਾਂ 'ਤੇ ਤਾਂ ਹੋ ਗਈ, ਇਹ ਰੋਟੀ 'ਤੇ ਵੀ ਮਨੋਪਲੀ ਉਹਨਾਂ ਦੀ ਕਾਰਪੋਰੇਟਾਂ ਦੀ ਬਣਾਉਣੀ ਚਾਹੁੰਦੇ ਆ। ਇਹ ਆਮ ਜਿਹੜੀ ਜਨਤਾ ਹੈ, ਆਮ ਇਨਸਾਨ ਹੈ, ਆਮ ਲੋਕ ਹੈ, ਕਿ ਤਾਂ ਕਿ ਇਹਨਾਂ ਕੋਲੋਂ ਖੋਹ ਕੇ ਆਟਾ। ਜਿਹੜਾ ਅੱਜ ਦਾ ਬੰਦ ਹੈ, ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ। ਅਸੀਂ ਪੂਰਨ ਤੌਰ 'ਤੇ ਲੋਕ ਹਿੱਤ ਮਿਸ਼ਨ ਪੰਜਾਬ ਹੈ ਜਿਹੜਾ, ਪੂਰਨ ਤੌਰ 'ਤੇ ਸਮਰਥਨ ਕਰਦੇ ਹਾਂ ਉਹਨਾਂ ਕਿਸਾਨਾਂ ਦਾ ਜਿਹੜੇ ਕਿਸਾਨ ਉਹ ਸ਼ੰਭੂ ਬਾਰਡਰ 'ਤੇ ਲੜਾਈ ਲੜ ਰਹੇ ਆ। ਦੇਖੋ ਤਰਾਸਦੀ, ਦੇਖੋ ਹਾਲਾਤ ਦੀ ਤਰਾਸਦੀ, ਦੇਖੋ ਇਹਨਾਂ ਸਰਕਾਰਾਂ ਦੀ। ਜਿਹੜੇ ਕਿਸਾਨ ਹੈ, ਕਿਆ ਇਸ ਦੇਸ਼ ਦੇ ਵਾਸੀ ਨਹੀਂ ਹੈ? ਮੈਂ ਪੁੱਛਣਾ ਚਾਹੁੰਦਾ ਇਹ ਖੱਟਰ ਸਰਕਾਰ ਤੋਂ, ਮੋਦੀ ਸਰਕਾਰ ਤੋਂ, ਕਿਆ ਉਹ ਦਿੱਲੀ ਜਾਣ ਜਾ ਕੇ ਆਪਣਾ ਪ੍ਰੋਟੈਸਟ ਨਹੀਂ ਕਰ ਸਕਦੇ? ਕਿਆ ਉਹ ਏ ਕੇ ਸੰਤਾਲੀਆਂ ਚੱਕੀ ਫਿਰਦੇ ਆ? ਉਹਨਾਂ 'ਤੇ ਡਰੋਨਾਂ ਨਾਲ ਹਮਲੇ ਕਰੇ ਜਾਂਦੇ ਆ, ਉਹਨਾਂ 'ਤੇ ਗੋਲੀਆਂ ਦੀ ਸ਼ੈਲਿੰਗ ਕਰੀ ਜਾ ਰਹੀ ਹੈ, ਜਿਹੜੀ ਕਿ ਅੱਤਵਾਦੀਆਂ 'ਤੇ ਕਰੀ ਜਾਂਦੀ ਹੈ ਜਾਂ ਕਿਸੇ ਜਿਹੜੇ ਇਨ ਇਨਫਿਲਟਰੇਟਰ ਹੈ ਜਿਹੜੇ ਉਹਨਾਂ 'ਤੇ ਕਰੀ ਜਾਂਦੀ ਹੈ, ਜਿਹੜੇ ਕਿ ਘੁਸਪੈਠੀਏ ਹੁੰਦੇ ਆ। ਇੱਦਾਂ ਦੇ ਹਾਲਾਤ ਅੰਨਦਾਤੇ ਨਾਲ ਕਰ ਰਹੇ ਆ ਤੁਸੀਂ, ਇਹ ਕਦੇ ਵੀ ਸੁੱਖ ਦੀ ਨੀਂਦ ਨਹੀਂ ਸੌਣਗੇ। ਇਹਨਾਂ ਨੂੰ ਲੋਕ ਇੱਥੋਂ ਤੁਰਦਾ ਕਰਨਗੇ ਚੌਵੀ 'ਚ। ਇਹ ਸਾਡੀ ਕੋਈ ਵੈਸੇ ਪੋਲੀਟੀਕਲ ਇਹਨਾਂ ਨਾਲ ਉਹ ਨਹੀਂ ਹੈ, ਪਰ ਜੇ ਹੁਣ ਸਾਨੂੰ ਉਹ ਜੀਣ ਦਾ ਹੀ ਹੱਕ ਨਹੀਂ ਦੇ ਰਹੇ, ਫਿਰ ਅਸੀਂ ਉਹਨਾਂ ਦੀ ਕਿਵੇਂ, ਅਸੀਂ ਉਹਨਾਂ ਦੀ ਹਰ ਦਮ ਉਹਨਾਂ ਕਹਿੰਦੇ ਵੀ ਇਹ ਬਰਬਾਦ ਹੋਏਗੀ ਸਰਕਾਰ। ਕਾਰਪੋਰੇਟਾਂ ਦੇ ਹੱਥ ਠੋਕੀ ਜਿਹੜੀ ਸਰਕਾਰ ਬਣ ਗਈ, ਇਹ ਫਾਸ਼ੀਵਾਦ ਕਰਕੇ ਕਿਸਾਨਾਂ ਨੂੰ ਦਬਾਉਣਾ ਚਾਹੁੰਦੀ ਹੈ, ਲੋਕਾਂ ਦੀ ਆਵਾਜ਼ ਹੈ। ਨਾਲੇ ਇਹ ਜਿਹੜਾ ਅੱਜ ਆ ਹੁਣ ਦਾ ਜਿਹੜਾ ਦੁਬਾਰਾ ਇਹ ਸੰਘਰਸ਼ ਟੂ ਹੈ, ਜਿਹੜਾ ਸੰਘਰਸ਼ ਟੂ ਹੈ, ਇਹ ਕਿਸਾਨੀ ਅੰਦੋਲਨ ਟੂ ਹੈ ਜਿਹੜਾ, ਇਹ ਇਕੱਲਾ ਕਿਸਾਨਾਂ ਦਾ ਨਹੀਂ, ਨਾਲ ਮਜ਼ਦੂਰਾਂ ਦਾ ਹੈ। ਮਜ਼ਦੂਰਾਂ ਦੇ ਜਿਹੜੇ ਨਰੇਗਾ ਵਰਕਰ ਹੈ ਉਹਨਾਂ ਵਾਸਤੇ ਵੀ ਇਹ, ਪਲੱਸ ਜਿਹੜੇ ਦੁਕਾਨਦਾਰ ਹੈ ਜਾਂ ਮੁਲਾਜ਼ਮ ਵਰਗ ਜਿਨ੍ਹਾਂ ਦੇ ਨਾਲ ਇੱਦਾਂ ਠੇਕਾ ਪ੍ਰਣਾਲੀ ਚੱਲ ਰਹੀ ਹੈ, ਉਹਨਾਂ ਦੇ ਵੀ ਹੱਕ ਵਿੱਚ ਸਾਰੇ ਪੰਜਾਬ ਦਾ ਸਮਰਥਨ ਹੈ। ਅੱਜ ਦੀ ਡੇਟ ਦੇ ਵਿੱਚ ਟੋਟਲ ਪੰਜਾਬ ਬੰਦ ਹੈ। ਇਹ ਅੱਗੇ ਹੁਣ ਵਧੂਗਾ। ਜੇ ਅਠਾਰਾਂ ਤਰੀਕ ਦੀ ਮੀਟਿੰਗ 'ਚ ਕੋਈ ਫੈਸਲਾ ਨਹੀਂ ਹੋਇਆ ਤਾਂ ਇਹ ਦਿੱਲੀ ਨੂੰ ਲੋਕ ਵਧਣਗੇ। ਦਿੱਲੀ ਲੋਕ ਰੋਹ ਨੂੰ, ਲੋਕਾਂ ਦੇ ਹੜ੍ਹ ਨੂੰ ਸਰਕਾਰਾਂ ਰੋਕ ਨਹੀਂ।
ਜਥੇਬੰਦੀਆਂ ਦਾ ਅੱਜ ਜਿਹੜਾ ਕਿ ਕਿਸਾਨ ਭਾਰਤ ਬੰਦ ਔਰ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਕਿਵੇਂ ਵੇਖਦੇ ਹੋ?
ਕਿਸਾਨੀ ਮੰਗਾਂ ਪਹਿਲਾਂ ਤੋਂ ਵੀ, ਜਿੱਦਾਂ ਆਪਾਂ ਪਹਿਲਾਂ ਵੀ ਬਾਰਾਂ ਮਹੀਨੇ ਸਾਲ ਤੋਂ ਵੱਧ ਆਪਾਂ ਉੱਥੇ ਸ਼ੰਭੂ ਬਾਰਡਰ 'ਤੇ, ਉਹਦੇ ਦਿੱਲੀ ਦੇ ਬਾਰਡਰਾਂ 'ਤੇ ਕੱਟ ਕੇ ਹੀ ਆਏ ਹਾਂ ਆਪਾਂ। ਫਿਰ ਉੱਥੋਂ ਬਿੱਲ ਲਿਖਤੀ ਉਹਨਾਂ ਪਾਸ ਕਰਤੇ, ਫਿਰ ਦੁਬਾਰਾ ਫਿਰ ਲਾਗੂ ਕਰਤੇ, ਫਿਰ ਕਿਸਾਨਾਂ ਨੂੰ ਫਿਰ ਉੱਥੇ ਜਾਣਾ ਪਿਆ। ਦੇਖੋ ਬੀਜੇਪੀ ਸਰਕਾਰ ਦੀ ਕਿੰਨੀ ਗਲਤ ਨੀਤੀਆਂ ਕਿਸਾਨਾਂ ਪ੍ਰਤੀ। ਅਨਾਜ ਦੇਖੋ, ਸਾਰੀ ਦੁਨੀਆ ਅਨਾਜ ਬਿਨਾਂ ਤਾਂ ਸਰਨਾ ਹੀ ਨਹੀਂ, ਅਨਾਜ ਤਾਂ ਸਭ ਨੇ ਖਾਣਾ ਹੀ ਹੈ, ਚਾਹੇ ਬੀਜੇਪੀ ਚਾਹੇ ਕੋਈ ਵੀ ਸਰਕਾਰ ਹੈ, ਚਾਹੇ ਅਨਾਜ ਦੀ ਤਾਂ ਲੋੜ ਪੈਣੀ ਓ ਪੈਣੀ ਹੈ। ਪਰ ਇਹ ਇਹਨਾਂ ਦੀ ਸੋਚ ਹੈ ਵੀ ਆਪਾਂ ਦਬਾ ਲਈਏ ਪੰਜਾਬ ਨੂੰ ਵੀ, ਖੱਟਰ ਸਰਕਾਰ ਦਾ ਦੇਖੋ ਬਿਲਕੁਲ ਇਹ ਜਿਸ ਤਰ੍ਹਾਂ ਅਟੈਕ ਕਰ ਲਈ ਵੀ ਆਪਾਂ ਨੂੰ ਅੱਤਵਾਦੀ ਵੀ ਦੱਸਦੀ ਹੈ, ਵੀ ਸਾਰਾ ਅੱਤਵਾਦੀ ਪੰਜਾਬ ਦਾ ਹੀ ਹੈ। ਸਭ ਦੀ ਲੋੜ ਹੈ, ਇਹਨੂੰ ਨੀਤੀਆਂ ਨੂੰ ਬਦਲਣਾ ਚਾਹੀਦਾ। ਖੇਤੀ ਕਾਨੂੰਨ ਬਿੱਲ ਜਲਦ ਤੋਂ ਜਲਦ ਲਾਗੂ ਕਰਨੇ ਚਾਹੀਦੇ ਨੇ ਤਾਂ ਕਿ ਕਿਸਾਨ ਆਪਣੇ ਵਾਪਸ ਆਪਣੇ ਸੁੱਖੀ ਸਾਂਦੀ ਆਪਣੇ ਘਰ ਆ ਜਾਣ।
ਬੈਨੀਪਾਲ ਗਰੁੱਪ ਵੱਲੋਂ ਬਹੁਤ ਵੱਡੀ ਸੇਵਾ ਸੰਯੁਕਤ ਕਿਸਾਨ ਮੋਰਚਾ ਇਸ ਵੇਲੇ ਲੱਗਿਆ ਹੋਇਆ ਔਰ ਪਹਿਲਾਂ ਵੀ ਅਸੀਂ ਦੇਖਿਆ ਕਿ ਜਥੇਬੰਦੀਆਂ ਦੇ ਨਾਲ ਹਮੇਸ਼ਾ ਖੜਦੇ ਰਹੇ ਹੋ ਸੱਚ ਦੀ ਲੜਾਈ ਦੇ ਨਾਲ ਬੈਨੀਪਾਲ ਗਰੁੱਪ।
ਬਿਲਕੁਲ ਜੀ, ਅਸੀਂ ਚਾਹੇ ਆਪਣੇ ਤਹਿਸੀਲ ਦੀ ਲੜਾਈ ਹੋਵੇ ਜਾਂ ਪੰਜਾਬ ਦੀ ਲੜਾਈ ਹੋਵੇ ਜਾਂ ਪੂਰੇ ਭਾਰਤ ਦੀ ਲੜਾਈ ਹੈ, ਸੋ ਸਾਡਾ ਗਰੁੱਪ ਜਿਹੜਾ ਆਪਣੇ ਬੜੌਦੀ ਟੋਲ 'ਤੇ ਬੈਠਾ ਹੈ, ਅਸੀਂ ਹਮੇਸ਼ਾ ਹੀ ਹੱਕ ਸੱਚ ਦੀ ਆਵਾਜ਼ ਚੁੱਕਦੇ ਰਹੇ, ਬੁਲੰਦ ਕਰਦੇ ਰਹੇ, ਚਾਹੇ ਉਹ ਕਿਸੇ ਵਰਗ ਲਈ ਹੋਵੇ, ਕਿਸਾਨ ਦੀ ਹੋਵੇ, ਮਜ਼ਦੂਰ ਦੀ ਹੋਵੇ, ਦੁਕਾਨਦਾਰ ਦੀ ਹੋਵੇ, ਕਿਸੇ ਵੀ ਵਰਗ ਦੀ ਸਾਂਝੀ ਲੜਾਈ ਹੈ। ਹੁਣ ਅੱਜ ਜਿਹੜਾ ਇਹ ਮੋਰਚਾ ਲੱਗਿਆ ਹੋਇਆ, ਇਹ ਸਭ ਵਰਗਾਂ ਦਾ ਸਾਂਝਾ ਹੈ, ਜਿਹੜਾ ਅੱਜ ਉਰੇ ਬੰਦ ਦੀ ਕਾਲ ਦਿੱਤੀ ਹੋਈ ਹੈ ਬਾਰਾਂ ਤੋਂ ਚਾਰ ਚੱਕਾ ਜਾਮ ਦੀ। ਸੋ ਕੋਈ ਵੀ ਜਿਹੜੀ ਲੋਕਾਂ ਦੀਆਂ ਮੰਗਾਂ ਹੈ, ਹੱਕ ਹੈ, ਹੱਕਾਂ ਪ੍ਰਤੀ ਅਸੀਂ ਆਵਾਜ਼ ਬੁਲੰਦ ਕਰਦੇ ਹਾਂ ਅਤੇ ਕਰਦੇ ਰਹੋਗੇ।